ਮੇਰੀ ਗੱਲ ਸੁਣੋ।
ਹਾਂਜੀ।
ਮੇਰਾ ਇਰਾਦਾ ਐਰਕਾ ਤਨਖਾਹ ਤੁਹਾਨੂੰ ਮਿਲਦੀ ਆ ਨਾ, ਤੇ ਸੌਦਾ ਮਹੀਨੇ ਦਾ ਹੀ ਲਿਆ ਦੋ।
ਹਾਂਜੀ।
ਥੋੜਾ ਥੋੜਾ ਸੌਦਾ ਤੇ ਮੁੱਕਾ ਹੀ ਰਹਿੰਦਾ ਵਾ, ਫੇਰ ਤੁਰੇ ਰਹੀਦਾ। ਮੁੰਡਾ ਜਾਂਦਾ ਨੀਗਾ ਸ਼ਰਮ ਦਾ ਮਾਰਾ ਲੈਣ, ਆਂਦਾ ਮੈਂ ਨੀ 2-4 ਕਿਲੋ ਖੰਡ ਲੈਣ ਜਾਣਾ, ਲੋਕੀ ਮਖੌਲ ਕਰਦੇ ਆ।
ਚੱਲ ਕੋਈ ਨਹੀਂ, ਤਨਖਾਹ ਮਿਲਦੀ ਆ ਤੇ ਫਿਰ ਲੈ ਆਉਂਦੇ ਸਾਰਾ ਸੌਦਾ।
ਆਹੋ, ਮਹੀਨੇ ਦਾ ਇੱਕੋ ਵਾਰ ਲੈਣ ਦਾ।
ਅੱਗੇ ਰਮਨ ਇਹ ਕੰਮ ਸਾਡੇ ਨਾਲ ਹੈ ਨਹੀਂ ਸੀ ਨਾ। ਅੱਗੇ ਤੇ ਜਿਸ ਤਰ੍ਹਾਂ ਕੋਈ ਦਿਹਾੜੀ ਟੱਪਾ ਲੱਗਾ ਤੇ ਉਹਦੀ ਲੈਣ ਦੀ ਖੰਡ ਜਾਂ ਦਾਲ ਲੈਣ ਦੀ।
ਗੱਲ ਇਹ ਆ ਵੀ ਹੁਣ ਮੁੰਡਾ ਹੋਇਆ ਵਾ ਸਿਆਣਾ, ਤੇ ਫਿਰ ਨਾਲ ਦੇ ਮੁੰਡੇ ਜਿਹੜੇ ਆ ਨਾ ਮਖੌਲ ਕਰਦੇ ਵੀ ਤੁਹਾਡੇ ਹਾਲਾਤ ਘਰ ਦੇ ਇਦਾਂ ਦੇ ਆ, ਅਸੀਂ ਤੇ ਮਹੀਨੇ ਦਾ ਇਕੱਠਾ ਸੌਦਾ ਲਿਆਉਂਦੇ, ਕੋਈ ਕਹਿੰਦਾ ਅਸੀਂ 2 ਮਹੀਨਿਆਂ ਦਾ ਲਿਆਉਂਦੇ ਆ।
ਚੱਲ ਕੋਈ ਨਹੀਂ, ਮਹਾਰਾਜ ਨੇ ਦਿੱਤਾ ਹੁਣ ਸਭ ਕੁਛ ਤੇ ਹੁਣ ਲੈ ਆਉਂਦੇ, ਇਕੱਠਾ ਹੀ ਲੈ ਆਉਂਦੇ ਆ ਮਹੀਨੇ ਦਾ।
ਚੱਲ ਇੰਨਾ ਚੰਗਾ ਹੋ ਗਿਆ ਵੀ ਉਹ ਪ੍ਰਾਹੁਣੇ ਆਏ ਤੇ ਪ੍ਰਾਹੁਣਿਆਂ ਦਾ ਵੀ ਸਰ ਗਿਆ।
ਹਾਂ ਹਾਂ।
ਤੇ ਇੱਕ ਤੇ ਮੈਂ ਜਾਣਾ ਵਾ ਉਹਨਾਂ ਦੇ ਘਰ, ਉਹਨਾਂ ਭਾਂਡੇ ਲਿਆਂਦੇ ਸੀ ਜਿਹੜੇ, ਉਹ ਭਾਂਡੇ ਦੇ ਕੇ ਆਉਂਦੀ ਆ।
ਅਜੇ ਦਿੱਤੇ ਨਹੀਂ ਆ?
ਨਹੀਂ, ਇੱਥੇ ਹੀ ਪਏ ਆ, ਮੈਂ ਗਈ ਨਹੀਂ, ਦੇ ਕੇ ਆਉਂਦੀ, ਨਾਲੇ ਕਹੂਗੀ ਅਗਲੀ ਵੀ ਲੈ ਗਈ, ਤੇ ਹੁਣ ਚੇਤਾ ਨਹੀਂ ਆਉਣ ਡਿਆ ਵੀ ਫੜਾ ਕੇ ਆਵਾਂ ਭਾਂਡੇ, ਤੇ ਕੋਈ ਨਹੀਂ ਮੈਂ ਫੜਾ ਆਉਂਦੀ ਆ। ਤੇ ਦੂਜੀ ਗੱਲ ਇਹ ਵੀ ਮੇਰਾ ਵੀ ਜੀਅ ਕਰਨ ਡਿਆ ਸੀ ਵੀ ਪਿੰਡ ਗਈ ਨੂੰ ਵਾਹਵਾ ਹੀ ਚਿਰ ਹੋ ਗਿਆ ਵਾ, ਤੇ ਮੇਰਾ ਇਰਾਦਾ ਇੱਕ ਵਾਰ ਪਿੰਡੋਂ ਨਾ ਫੇਰਾ ਮਾਰ ਕੇ ਆਵਾਂ।
ਰਮਨ, ਅਜੇ ਤੇ ਗਿਆ ਨੂੰ ਥੋੜ੍ਹੇ ਦਿਨ ਹੀ ਹੋਏ ਆ ਤੇ ਉੱਥੇ ਕੀ ਕਰੇਂਗੀ ਜਾ ਕੇ ਤੂੰ?
ਦੱਸ ਫੇਰ ਕਿ ਥੋੜੇ ਦਿਨ ਹੋਏ ਆ, ਤਾਂ ਅੱਗੇ ਮੈਂ ਵੀ ਛੇਤੀ ਛੇਤੀ ਚੱਲ ਜਾਂਦੀ ਹੁੰਦੀ ਹਾਂ, ਤੇ ਹੁਣ ਮੈਂ ਵੀ ਕਿੰਨਾ ਕਿੰਨਾ ਚਿਰ ਵੀ ਚੱਲ ਵਹੁਟੀ ਆਈ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਦਾਂ ਕਰ, ਫੋਨ 'ਤੇ ਗੱਲਬਾਤ ਕਰ ਲਾ।
ਹਾਂ।
ਤੇ ਮੁੜ ਕੇ ਮਾਂ ਪੁੱਤ ਚੱਲ ਜਾਓ ਜਿੱਦਣ ਕਰਨ ਨੂੰ ਛੁੱਟੀ ਹੋਊਗੀ।
ਚੱਲ ਏਦਾਂ ਹੀ ਕਰ ਲੈਂਦੀ ਆ। ਲਿਆਓ ਹਾਂ ਫੋਨ ਤੇ ਮੈਨੂੰ ਫੜਾਓ ਹਾਂ, ਮੈਂ ਫੋਨ ਹੀ ਕਰਾਂ ਭਲਾ।
ਵਹੁਟੀ ਕੀ ਆਖੂਗੀ ਵੀ ਅਸੀਂ ਥੋੜ੍ਹੇ ਦਿਨ ਹੋਏ ਆ ਤੇ ਮਗਰੇ ਭੱਜੇ ਆਈਏ।
ਵਹੁਟੀ ਨੇ ਕੀ ਕਹਿਣਾ, ਹੁਣ ਪੇਕੇ ਜਾਈਦਾ। ਇੱਕ ਤਾਂ ਹੁਣ ਤੁਹਾਨੂੰ ਵਹੁਟੀ ਦਾ ਡਰ ਮਾਰਨ ਡਿਆ ਪਿਆ। ਲਿਆ ਫੜਾਓ ਉਰਾਂ ਫੋਨ ਮੈਨੂੰ।
ਮੈਨੂੰ ਕੀ ਕਹਿਣਾ ਵਾ, ਕਹਿਣਾ ਤੇ ਤੈਨੂੰ ਵਾ, ਮੈਨੂੰ ਕੀ ਕਹਿਣਾ ਵਾ। ਚੱਲ ਕਰ ਲਾ ਫਿਰ ਗੱਲਬਾਤ, ਮੈਂ ਵੇਖ।
ਚੱਲ ਠੀਕ ਆ। ਅੱਗੇ ਨਹੀਂ ਕਦੀ ਇਹਨਾਂ ਨੇ ਕੀਤਾ। ਅੱਗੇ ਮੈਂ ਜਰੀ ਕੁ ਵੀ ਕਹਿਣਾ ਮੈਂ ਪਿੰਡ ਜਾਣਾ, ਇਹਨਾਂ ਕਹਿਣਾ ਜਾ ਹੋਇਆ। ਜਦੋਂ ਦਾ ਲਵਲੀ ਦਾ ਵਿਆਹ ਹੋਇਆ ਨਾ, ਉਦੋਂ ਦੇ ਇਹ ਵੀ ਇਦਾਂ ਹੀ ਕਰਨਗੇ, ਵਹੁਟੀ ਆਈ ਆ, ਵਹੁਟੀ ਕੀ ਕਹੂਗੀ। ਵਹੁਟੀ ਨੇ ਦੱਸ ਕੀ ਕਹਿਣਾ ਵਾ? ਹੁਣ ਜੇ ਵਿਆਹ ਹੋ ਗਿਆ ਦਾ ਤੇ ਇਹ ਥੋੜਾ ਵੀ ਮੈਂ ਪਿੰਡ ਜਾਣਾ ਹੀ ਛੱਡ ਦੇਣਾ ਵਾ। ਹੱਦ ਹੀ ਹੋ ਗਈ ਇਹਨਾਂ ਵਾਲੀ ਤੇ। ਫੋਨ ਲਾਉਣੀ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਹੋਰ ਪਿੰਦਰ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂ, ਅਸੀਂ ਵੀ ਠੀਕ ਠਾਕ। ਹੀ ਕਰਨ ਦੇ ਜੀ?
ਕੁਛ ਵੀ ਨੀ, ਬਸ ਵਿਹਲੇ ਹੀ।
ਅੱਛਾ ਅੱਛਾ, ਹੋਰ ਪਿੰਡੋਂ ਆਇਆ ਫੋਨ?
ਹਾਂਜੀ ਹਾਂਜੀ, ਪਿੰਡੋਂ ਆਇਆ, ਠੀਕ ਠਾਕ ਵਧੀਆ। ਹੋਰ ਕਰਨ ਠੀਕ ਠਾਕ ਨੇ?
ਹਾਂ ਬਹੁਤ ਠੀਕ ਠਾਕ, ਵਧੀਆ।
ਅੱਛਾ ਅੱਛਾ।
ਹਾਂ, ਮੈਂ ਬੈਠੀ ਹਾਂ ਤੇ ਮੇਰਾ ਕਰਨ ਡਿਆ ਸੀ ਦਿਲ ਪਿੰਡ ਆਉਣ ਨੂੰ।
ਜੀ ਅੱਛਾ, ਹੁਣ ਆਉਣਾ ਸੀ?
ਨਹੀਂ, ਹੁਣ ਭਾਜੀ ਤੇਰੇ ਕਹਿਣ ਡੇ ਫੋਨ ਹੀ ਕਰ ਲਾ, ਹਾਲ ਚਾਲ ਪੁੱਛ ਲਾ, ਫੇਰ ਕਿਸੇ ਦਿਨ ਚੱਲ ਜੀ।
ਚੱਲ ਫਿਰ ਕੀ, ਆ ਜਾਂਦੇ ਤੁਸੀਂ ਤਾਂ ਆਪਣਾ ਹੀ ਘਰ ਵਾ, ਪੁੱਛਣ ਦੀ ਕਿਹੜੀ ਲੋੜ ਸੀ।
ਆਹੋ। ਤੇ ਮੈਂ ਕਿਹਾ ਚੱਲ ਪੁੱਛਦੀ ਹਾਂ, ਲਵਲੀ ਘਰੇ ਹੀ ਆ?
ਇਹ ਤੇ ਨਹੀਂ ਦੀਦੀ ਘਰ ਹੈਗੇ ਜਰਾ ਕੁ।
ਹਾਂ, ਕਿੱਥੇ ਗਏ ਆ?
ਇਹ ਗਈ ਮੰਮੀ ਦੀ ਦਵਾਈ ਲੈਣ।
ਦਵਾਈ ਲੈਣ? ਕੀ ਗੱਲ ਮੰਮੀ ਨੂੰ?
ਮੰਮੀ ਰਾਤੀ ਨਾ ਜ਼ਿਆਦਾ ਹੀ ਢਿੱਲੇ ਜਿਹੇ ਹੋ ਗਏ ਸੀ ਕੁਛ।
ਕੀ ਗੱਲ ਹੋਈ?
ਐਵੇਂ ਹੀ ਬਸ ਰੋਟੀ ਖਾਧੀ ਆ ਤੇ ਆਖਣ ਦੇ ਮੇਰੇ ਦਰਦ ਜੀ ਹੋਣ ਲੱਗ ਪਈ ਆ।
ਅੱਛਾ।
ਤੇ ਮੁੜ ਕੇ ਲਿਆਂਦੀ ਸਹੀ ਇੱਥੋਂ ਦਵਾਈ ਵਿਖਾਲ ਕੇ ਅੱਡੇ ਤੋਂ।
ਹਾਂ।
ਉਹਨਾਂ ਕੋਲ ਫਰਕ ਜਿਹਾ ਹੀ ਨਹੀਂ ਪਿਆ ਤੇ ਫਿਰ ਹਟ ਕੇ ਸ਼ਹਿਰ ਖੜਿਆ।
ਦਵਾਈ ਖਤਮ ਹੋਈ ਸੀ?
ਨਹੀਂ ਨਹੀਂ, ਦਵਾਈ ਤੇ ਲਗਾਤਾਰ ਹੀ ਖਾਂਦੇ ਆ, ਇੱਕ ਦਿਨ ਹੀ ਬਸ ਨਾਗਾ ਪਿਆ ਸੀ, ਉਦਣ ਮੁੱਕ ਗਈ ਸੀ।
ਅੱਛਾ ਅੱਛਾ।
ਤੇ ਖਰੇ ਉਹਦੇ ਨਾਲ ਹੀ ਹੋ ਗਿਆ, ਇੱਕ ਦਿਨ ਨਹੀਂ ਨਾ ਖਾਧੀ ਇਹਨਾਂ ਨੇ।
ਹਾਂ, ਜਦੋਂ ਬੰਦਾ ਫਿਰ ਦਵਾਈ ਤੇ ਲੱਗ ਜਾਂਦਾ ਨਾ ਤੇ ਫਿਰ ਖਾਂਦੇ ਰਹੋ ਲਗਾਤਾਰ ਤੇ ਫੇਰ ਹੀ ਫਰਕ ਰਹਿੰਦਾ ਵਾ।
ਹਾਂਜੀ। ਉਹ ਫਿਰ ਇਹ ਤੇ ਸਵੇਰੇ ਹੁਣ ਸੁੱਤੇ ਤੇ ਲੈ ਕੇ ਗਏ ਆ ਤੇ ਹਾਲੇ ਤੱਕ ਆਏ ਨਹੀਂ ਆ।
ਲੈ ਦੱਸ, ਹੋਰ ਬਿਪਤਾ ਹੀ ਪਾਈ ਆ ਕਿ।
ਆ ਚਲੋ ਕੀ ਕਰਨਾ ਵਾ ਫਿਰ, ਹੁਣ ਸਰੀਰ ਦਾ ਹਿਸਾਬ ਕਿਤਾਬ ਹੀ ਆ।
ਚੱਲ ਇਹ ਆ ਵੀ ਤੂੰ ਵੀ ਧਿਆਨ ਰੱਖਿਆ ਕਰ, ਟਾਈਮ ਨਾਲ ਆਪ ਦਵਾਈ ਦੇਤੀ ਤੇ ਜਦੋਂ ਖਤਮ ਹੋਣ ਵਾਲੀ ਹੁੰਦੀ ਆ ਨਾ ਉਦੋਂ ਲਿਆਤੀ।
ਹਾਂਜੀ।
ਜਦੋਂ ਪਤਾ ਹੁਣ ਵੀ ਹੈ ਹੀ ਦਵਾਈਆਂ ਤੇ ਆ ਤੇ ਫਿਰ ਤੁਸੀਂ ਧਿਆਨ ਰੱਖਣਾ ਪਊ।
ਆਹੋ, ਨਹੀਂ ਹੈ ਤਾਂ ਸਹੀ ਆ, ਧਿਆਨ ਤੇ ਰੱਖੀਦਾ ਆ, ਪਰ ਕਈ ਵਾਰ ਆਪ ਵੀ ਨਿਗਲੀ ਜੀ ਕਰ ਲੈਂਦੇ ਆ ਨਾ।
ਅਣਗਹਿਲੀ ਨਹੀਂ ਨਾ ਕਰਨੀ ਚਾਹੀਦੀ ਹੁਣ।
ਦਵਾਈ ਤੇ ਚਲੋ ਲਾਗੇ ਪਈ ਹੁੰਦੀ ਆ ਤੇ ਬੰਦਾ ਖਾ ਲੈਂਦਾ, ਤੇ ਜਿੰਨਾ ਤੱਕ ਆਪ ਨਾ ਦਓ ਉਹਨਾਂ ਖਾਣੀ ਨੀ ਹੁੰਦੀ।
ਉਹੀ ਗੱਲ ਵਾ ਨਾ, ਹੁਣ ਚੱਲ ਇਹ ਆ ਵੀ ਕੰਮ ਤੇ ਕੋਈ ਨਹੀਂ ਕਰਨਾ, ਕੰਮ ਤੇ ਤੂੰ ਹੀ ਸਾਰਾ ਕਰ ਲੈਣਾ ਹੁੰਦਾ ਵਾ ਤੇ ਦਵਾਈ ਬੂਟੀ ਤਾਂ ਆਪਣੀ ਟਾਈਮ ਨਾਲ ਖਾਣ।
ਨਾ। ਹਾਂਜੀ ਹਾਂਜੀ। ਉਹੋ ਹੀ ਨਾ।
ਆਹੋ।
ਤੇ ਹੁਣ ਗਏ ਸਵੇਰ ਦੇ, ਦੋ ਤਿੰਨ ਵਾਰ ਫੋਨ ਲਾ ਕੇ ਪੁੱਛ ਲਿਆ ਵਾ ਤੇ ਅਸੀਂ ਆਉਣ ਲੱਗੇ ਆ, ਰਿਪੋਰਟਾਂ ਵੀ ਲੇਟ ਮਿਲੀਆਂ ਨਾ।
ਅੱਛਾ ਅੱਛਾ, ਚੱਲ ਕੋਈ ਨੀ, ਆਉਂਦੇ ਆ ਤੇ ਫਿਰ ਮੈਨੂੰ ਫੋਨ ਕਰਕੇ ਤੇ ਦੱਸੀ ਤੇ ਨਾਲੇ ਮੇਰੀ ਮਾਤਾ ਨਾਲ ਗੱਲ ਕਰਵਾਵੀਂ।
ਹਾਂਜੀ। ਮੈਂ ਕੋਈ ਨੀ ਦੱਸੂਗੀ ਤੁਹਾਨੂੰ, ਜਦੋਂ ਆਉਂਦੇ ਫਿਰ ਕਰਾਉਂਗੀ।
ਹਾਂ, ਹੋਰ ਠੀਕ ਠਾਕ ਆ ਸਭ?
ਹਾਂਜੀ ਵਧੀਆ, ਕੋਈ ਨੀ ਆ ਜਾਇਓ ਕਿਸੇ ਦਿਨ।
ਹਾਂ ਹਾਂ, ਕੋਈ ਨੀ, ਮੈਂ ਤਾਂ ਹੀ ਫੋਨ ਕੀਤਾ ਸੀ, ਮੈਂ ਕਿਹਾ ਮੈਂ ਪੁੱਛਦੀ ਆ ਵੀ ਮੈਂ ਆਉਂਗੀ ਇੱਕ ਦੋ ਦਿਨ ਤੱਕ।
ਅੱਛਾ ਅੱਛਾ।
ਹਾਂ, ਤੇ ਗਾੜੀਓ ਆਹ ਸੁਨਾ ਮਿਲ ਗਿਆ ਤੇ ਹੁਣ ਮਾਤਾ ਨੀ ਠੀਕ, ਫਿਰ ਤੇ ਮੈਨੂੰ ਆਉਣਾ ਹੀ ਪੈਣਾ।
ਆ ਨਹੀਂ ਚਲੋ ਕੋਈ ਨੀ, ਆ ਜਿਓ ਕੱਲ ਨੂੰ ਆ ਜਿਓ।
ਹਾਂ ਚੱਲ ਮੈਂ ਵੇਖੂੰਗੀ ਕੱਲ ਨੂੰ, ਜੇ ਕੱਲ ਨਹੀਂ ਤੇ ਪਰਸੋਂ ਤੇ ਆਉਂਗੀ ਨਾ ਫਿਰ।
ਆ ਹਾਂਜੀ ਕੋਈ ਨੀ, ਆ ਜਾਂਦੇ ਆ ਤੇ ਫਿਰ ਮੈਂ ਤੁਹਾਨੂੰ ਦੱਸਦੀ ਆ ਕੋਈ ਵੀ ਨਾ ਕੀ ਗੱਲਬਾਤ ਵਾ।
ਹਾਂ ਚੰਗਾ, ਮੈਨੂੰ ਫੋਨ ਕਰਕੇ ਦੱਸੀ ਮੇਰੀ ਭੈਣ।
ਹਾਂਜੀ ਹਾਂਜੀ, ਦੱਸ ਦਊਂਗੀ।
ਹਾਂ ਚੰਗਾ ਰੁਪਿੰਦਰ।
ਹਾਂਜੀ ਚਲੋ ਠੀਕ ਜੀ।
ਚੰਗਾ।
ਚੰਗਾ।
ਚੱਲ ਫੋਨ ਤੇ ਮੈਂ ਕੀਤਾ ਤਾਂ ਗਾੜੀਆਂ ਸੁਨਾ ਹੋਰ ਹੀ ਮਿਲ ਗਿਆ ਵੀ ਮਾਤਾ ਨੀ ਠੀਕ। ਚੱਲ ਹੋਰ ਕੰਮ ਤੇ ਤੂੰ ਨਹੀਂ ਕੋਈ ਕਰਨਾ ਹੁੰਦਾ ਤੇ ਦਵਾਈ ਤੇ ਟਾਈਮ ਨਾਲ ਖਾ। ਹੁਣ ਭਾਵੇਂ ਨਾ ਹੀ ਜਾਂਦੀ, ਮੈਂ 8-10 ਦਿਨ ਜਾਣਾ ਹੀ ਪੈਣਾ ਵਾ। ਫੇਰ ਭਰਜਾਈ ਕਹੂਗੀ ਵੀ ਜਦੋਂ ਲੈਣਾ ਹੁੰਦਾ ਫਿਰ ਭੱਜੀ ਆਉਂਦੀ ਸੀ ਤੇ ਹੁਣ ਠੀਕ ਨਹੀਂ ਆ, ਵੀ ਹੁਣ ਖਬਰ ਲੈਣ ਵੀ ਨਹੀਂ ਆਈ। ਚੱਲ ਕੰਮ ਧੰਦਾ ਕਰ ਲਾਂ ਮੈਂ ਵੀ।
ਹਾਂਜੀ ਠੀਕ ਜੀ। ਵੇਖਾਂ ਮੈਂ ਨਾ ਇਹ ਆਉਣ ਹੀ ਲੱਗੀ ਸੀ ਇਹ। ਉਹ ਸ਼ੁਕਰ ਕੀਤਾ ਚਲ ਮੰਮੀ ਹੁਣੀ ਘਰ ਨਹੀਂ ਸੀ ਹੈਗੇ, ਨਹੀਂ ਤੇ ਇਹਨੇ ਅੱਜ ਫੇਰ ਕੁਛ ਨਾ ਕੁਛ ਖੜਨਾ ਸੀ। ਦੀਦੀ ਜਿਹੜੀ ਹੈ ਨਾ, ਇਹਨਾਂ ਨੇ ਚੜਾ ਲਈ ਆ ਭੂਏ। ਜਦੋਂ ਵੀ ਆਉਂਦੀ ਹੈ ਨਾ, ਉਦੋਂ ਹੀ ਕਦੀ ਕੋਈ ਚੀਜ਼ ਦੇ ਦੇ, ਕਦੀ ਕੋਈ ਦੇ ਦੇ, ਤੇ ਉਹਨੂੰ ਹੁਣ ਪੈ ਗਿਆ ਵਾ ਚਸਕਾ ਵੀ ਜਦੋਂ ਜਾਊਂਗੀ ਚੱਲ ਕੁਛ ਨਾ ਕੁਛ ਤੇ ਮਿਲੂਗਾ ਹੀ ਮੈਨੂੰ। ਪਰ ਨਹੀਂ, ਹੁਣ ਨੀ ਗਾ ਇਹ ਕੰਮ ਮੈਂ ਹੋਣ ਦੇਣਾ। ਬਥੇਰੀਆਂ ਚੀਜ਼ਾਂ ਲੈ ਗਈ ਅੱਗੇ ਇੱਥੋਂ, ਹੁਣ ਅਕਸਰ ਸਾਡਾ ਵੀ ਤੇ ਘਰ ਵਾ। ਮੰਮੀ ਹੁਣੀ ਤੇ ਘਰ ਨਹੀਂ ਸੀ ਤੇ ਤਾਂ ਕਰਕੇ ਨਹੀਂ ਆਈ, ਨਹੀਂ ਤੇ ਅੱਜ ਇਹਨੇ ਆਉਣਾ ਹੀ ਆਉਣਾ ਸੀ। ਸਲਾਹ ਉਹਦੀ ਪੱਕੀ ਸੀ ਵੀ ਚੱਲ ਫੇਰ ਕੁਛ ਨਾ ਕੁਛ ਲੈ ਕੇ ਆਵਾਂਗੀ। ਪਰ ਏਦਾਂ ਨਹੀਂ ਚਾਹੀਦਾ ਧੀਆਂ ਨੂੰ ਕਰਨਾ, ਸਾਡੇ ਵੀ ਤੇ ਪਿੱਛੇ ਹੈ ਹੀ ਆ।
ਅਸੀਂ ਵੀ ਤਾਂ ਪਿੰਡ ਜਾਂਦੇ ਹੀ ਆ, ਪਰ ਕਦੀ ਇਦਾਂ ਨਹੀਂ ਕੀਤਾ ਕਿ ਮੰਮੀ ਸਾਨੂੰ ਆਹ ਚੀਜ਼ ਦੇ ਦੇ, ਕਦੀ ਉਹ ਦੇ ਦੇ, ਚੰਗੇ ਨਹੀਂ ਲੱਗੀਦਾ। ਰੱਬ ਆਪਣੇ ਘਰ ਹੀ ਦਵੇ ਨਾ ਤੇ ਫੇਰ ਹੀ ਬਰਕਤ ਪੈਂਦੀ ਆ। ਪਰ ਇਹ ਪਤਾ ਨਹੀਂ ਕਿੱਦਾਂ ਦਾ ਹਿਸਾਬ ਆ ਇਹਦਾ, ਧਿਆਨ ਹੀ ਬਸ ਪਿੰਡ ਵੱਲ ਰਹਿੰਦਾ ਵਾ ਕਿ ਲਵਲੀ ਹੁਣੀ ਮੈਨੂੰ 10,000 ਦੇ ਦੇਣ, ਮੈਨੂੰ ਇੰਨੇ ਦੇ ਦੇਣ। ਕਿਸੇ ਦੇ ਦਿੱਤਿਆਂ ਨਹੀਂ ਬਰਕਤ ਪੈਂਦੀ ਹੁੰਦੀ, ਆਪਣੇ ਘਰ ਹੀ ਬੰਦਾ ਮਿਹਨਤ ਕਰੇ ਨਾ ਤੇ ਫੇਰ ਹੀ ਗੱਲ ਬਣਦੀ ਹੈ। ਚੱਲ ਜਿੱਦਾਂ ਕਿੱਦਾਂ ਸਰਦਾ।
ਸਾਰਾ ਦਿਨ ਹੀ ਲੰਘ ਗਿਆ ਵਾ ਯਾਰ।
ਮੇਰੀ ਗੱਲ ਸੁਣੋ, ਇੰਨਾ ਟਾਈਮ
ਉਹ ਟਾਈਮ ਕੀ ਲੱਗਣਾ ਵਾ, ਓਏ ਉਹ ਟੈਸਟ ਕਰਨ ਡਿਆ ਪਏ ਯਾਰ।
ਤੇ ਮੰਮੀ ਕਿੱਥੇ ਆ?
ਮੰਮੀ ਦੀਆਂ ਤੈਨੂੰ ਕੀ ਗੱਲਾਂ ਦੱਸਾਂ, ਇੱਥੇ ਤਾਈ ਖਲੋਤੀ ਸੀ ਬਾਹਰ, ਕੁਰਸੀ ਡਾਹ ਕੇ ਬੈਠੀ ਸੀ, ਤੇ ਉਹ ਮੁੜ ਕੇ ਉਹਦੇ ਲਾਗੇ ਖਲੋ ਗਏ, ਤੇ ਉਹ ਮੁੜ ਕੇ ਕਹਿੰਦੀ ਅਜੇ ਤਾਂ ਟਾਈਮ ਬੜਾ ਵਾ, ਇਹ ਮੇਰੇ ਲਾਗੇ ਬਹਿ ਜਾ।
ਆਹੋ ਲੈ ਲਾ,
ਤੇ ਮਾਤਾ ਸਾਡੀ ਅੱਗੇ ਉਦਾਂ ਦੀ ਆ। ਟੀਕੇ ਟੂਕੇ ਲਵਾ ਕੇ ਉੱਥੋਂ ਠਾਲ ਕੇ ਲਿਆਂਦੀ ਉਹ ਮਹਾਂ, ਤੇ ਹੁਣ ਉਹਦੇ ਲਾਗੇ ਬਹਿ ਗਈ ਉਹ ਜਾ ਕੇ।
10 ਰਾਤ ਦੀ ਹੈ ਸਾਨੂੰ ਬਿਪਤਾ ਪਾਈ ਆ ਤੇ ਫੇਰ ਜਾ ਕੇ ਤੇ ਉਹਨਾਂ ਲਾਗੇ ਬਹਿ ਗਏ ਆ।
ਤੇ ਹੁਣ ਮੈਂ ਉਹਦੇ ਸਿਆਣੀ ਬਿਆਣੀ ਲਾਗੇ ਕੀ ਕਹਿੰਦਾ ਇਹਨੂੰ? ਇਹਨੂੰ ਤੇ ਆਪ ਸੋਚਣਾ ਚਾਹੀਦਾ ਹੁਣ।
ਕੋਈ ਹਾਲ ਨਹੀਂ ਆ।
3-4 ਹਜ਼ਾਰ ਰੁਪਈਆ ਲਾ ਕੇ ਤੇ ਘਰ ਨੂੰ ਆ ਗਏ ਆ।
ਹੁਣ ਦਵਾਈ ਮਿਲ ਗਈ ਆ?
ਉਹ ਦਵਾਈ ਤੇ ਮਿਲ ਗਈ ਆ।
ਤੇ ਕੀ ਆ ਰਿਪੋਰਟ ਵਿੱਚ ਠੀਕ ਆਈ ਆ?
ਉਹ ਉਦਾਂ ਠੀਕ ਵਾ, ਉਹ ਕਹਿੰਦਾ ਤਲੀਆਂ ਤੁਲੀਆਂ ਚੀਜ਼ਾਂ ਨਾ ਦਿਆ ਕਰੋ ਇਹਨੂੰ, ਇਹਨੂੰ ਸੁੱਕੀ ਰੋਟੀ ਦਿਆ ਕਰੋ, ਨਾ ਚੋਪੜ ਕੇ ਦਿਆ ਕਰੋ।
ਮੇਰੀ ਗੱਲ ਸੁਣੋ, ਮੈਂ ਇੱਕ ਦਿਨ ਦਿੱਤੀ ਸੀ ਸੁੱਕੀ ਤੇ ਕਹਿੰਦੇ ਸੀ ਵੀ ਦੋ ਦੋ ਰੋਟੀਆਂ ਖਾਣੀਆਂ ਹੁੰਦੀਆਂ ਵਾ, ਉਹ ਵੀ ਤੂੰ ਸੁੱਕੀਆਂ ਫੜਾ ਦੇਣੀ, ਤੇ ਮੈਂ ਦੱਸੋ ਉੱਥੇ ਕੀ ਕਰਾਂ?
ਹੂੰ। ਤੇ ਕੀ ਕਰੀਏ ਹੁਣ ਫਿਰ?
ਆਖਣਾ ਖਰੇ ਜਾਣ ਕੇ ਨਹੀਂ ਦਿੰਦੀ, ਮੇਰਾ ਕਿਹੜਾ ਜੀ ਨਹੀਂ ਕਰਦਾ, ਮੈਂ ਤਾਂ ਘਿਓ ਹੀ ਮਾਸਾ ਲਾਉਣਾ ਨਾਲ।
ਉਹ ਕੁੜੀ ਜਦੋਂ ਸੇਵਾ ਕਰਕੇ ਜਾਂਦੀ ਆ ਨਾ ਇਹਦੀ, 2 ਕੁ ਮਹੀਨੇ ਤੇ ਸੌਖੇ ਲੰਘ ਜਾਂਦੇ ਆ। ਆਹ 2 ਮਹੀਨੇ ਪਏ ਆ ਤੇ ਫੇਰ ਇਹਨੇ ਉਹ ਕੰਮ ਲੱਭ ਲਏ ਆ।
ਦੱਸ ਵੀ ਇੰਨੀ ਮਹਿੰਗੀ ਦਵਾਈ ਆਈ ਓ ਤੇ ਰਾਤੀ ਤੇ ਇਉਂ ਕਰਨ ਦੇ ਸੀ ਵੀ ਜਿੱਦਾਂ ਹੁਣ ਹੈ ਹੀ ਨਹੀਂ ਆ। ਮੇਰੇ ਕੋ ਉੱਠਿਆ ਹੀ ਨਹੀਂ ਜਾਣ ਦਿਆ, ਮੇਰੇ ਕੋ ਖਾਧਾ ਹੀ ਨਹੀਂ ਜਾਣ ਦਿਆ।
ਕੀ ਕਰੀਏ ਹੁਣ, ਆਈ ਤੇ ਦਵਾਈ ਦਾ ਵਾਸਤਾ ਵਾ ਹੁਣ।
ਫਿਰ ਘੜੀ ਪਲਾਂ ਤੇ ਹੀ ਆ ਜਾਂਦੇ ਆ, ਚਾਹੇ ਫਿਰ ਬੰਦਾ ਮਾਸਾ ਦੁੱਖ ਸਹਿ ਵੀ ਲਵੇ।
ਚੱਲ ਉਹਦਾ ਫੋਨ ਆਊਗਾ ਤੇ ਉਹਨੂੰ ਦੱਸੀ ਆ ਵੀ ਇਦਾਂ ਕਰਦੀ ਓ, ਫੇਰ ਨਾ ਕੱਲ ਨੂੰ ਕਿਹੋ ਸਾਨੂੰ।
ਮੈਂ ਨੀ ਗਾ ਦੱਸਣਾ, ਮੇਰੀ ਗੱਲ ਸੁਣੋ, ਉਹਨਾਂ ਕਹਿਣਾ ਖਰੇ ਸਾਂਭਣ ਦੀ ਮਾਰੀ ਇਦਾਂ ਕਰਦੀ ਆ।
ਕੋਈ ਗੱਲ ਨੀ, ਮੈਂ ਹੀ ਦੱਸ ਦੇਣਾ ਵਾ, ਆ ਲੈਂਦੇ ਫੋਨ।
ਸੱਚ ਦੱਸਾਂ, ਫੋਨ ਆਇਆ ਸੀ, ਫੋਨ ਤੇ ਇੱਦਾਂ ਤੁਹਾਡੇ ਗਾੜੀ ਗਾੜੀ ਆਇਆ ਵਾ, ਅੱਗੇ ਮੈਂ ਡਈ ਸੀ ਕਰਨ, ਉਹਨਾਂ ਦਾ ਹੀ ਆਇਆ ਸੀ ਉਧਰੋਂ ਹੀ, ਤੇ ਬਸ ਏਦਾਂ ਹੀ ਗੱਲਾਂ ਬਾਤਾਂ ਹਾਲ ਚਾਲ ਤੇ ਆਉਣ ਵੱਲੋਂ ਖਰੇ ਡੇ ਸੀ ਕਹਿਣ ਤੇ ਲਵਲੀ ਕਿੱਥੇ ਆ ਇਹ, ਤੇ ਮੈਂ ਕਿਹਾ ਉਹ ਤਾਂ ਹੈ ਨਹੀਂ ਆ ਘਰ, ਗਏ ਦਵਾਈ ਲੈਣ।
ਹਾਂ। ਕੀ ਕਹਿਣ ਦੀ? ਹੂੰ। ਅੱਛਾ। ਆਹੋ।
ਤੇ ਬਸ ਏਦਾਂ ਗੱਲਾਂ ਬਾਤਾਂ ਕਰਦੇ ਆ ਤੇ ਮੁੜ ਕੇ ਨਹੀਂ ਆਉਣੀ ਆ ਫਿਰ ਕਿਸੇ ਦਿਨ ਆਏ, ਹੁਣ ਮਾਤਾ ਦਾ ਪਤਾ ਲੈਣ ਆਉਣਾ ਪੈਣਾ ਵਾ।
ਹੂੰ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ ਜਿਓ, ਤੇ ਹੁਣ ਸਵੇਰੇ ਭਾਵੇਂ ਆਵੇ ਉਹ।
ਆਹੋ ਚੱਲ ਕੋਈ ਗੱਲ ਨੀ। ਚੱਲ ਸਵੇਰੇ ਆਊਗੀ ਤੇ ਉਹਨੂੰ ਕਹੂੰਗਾ ਵੀ ਥੋੜੀ ਜਿਹੀ ਲਾਹ ਪਾ ਕਰਕੇ ਜਾ ਇਹਦੀ।
ਤੇ ਨਹੀਂ ਦੱਸ ਇਹ ਕਿਹੜੇ ਨਿਆਣੇ ਆ।
ਉਹ ਨਿਆਣੇ ਨਹੀਂ ਇਹ,
ਇਹਨਾਂ ਧੀਆਂ ਪੁੱਤਾਂ ਨੂੰ ਸਮਝਾਉਣਾ, ਧੀਆਂ ਪੁੱਤਾਂ ਨੇ ਇਹਨਾਂ ਨੂੰ ਸਮਝਾਉਣਾ ਵਾ।
ਪੁਰਾਣੀਆਂ ਬੁੜੀਆਂ ਨੂੰ ਵਾਦੀਆਂ ਹੁੰਦੀਆਂ ਵਾਂ, ਠੀਕ ਆ ਨਾ? ਹੁਣ ਮਾੜੀ ਜਿਹੀ ਪੈਰਾਂ ਤੇ ਆਈ ਆ ਤੇ ਉੱਥੇ ਬਹਿ ਗਈ। ਕੋਈ ਭਾਵੇਂ ਤੇ ਸ਼ਾਮਾਂ ਨੂੰ ਆਪ ਹੀ ਲਿਆਉਣੀ ਪਈ ਜਾ ਕੇ।
ਪਰ ਇਹ ਆ ਕਿ ਮੁੜ ਕੇ ਮੈਨੂੰ ਨਾ ਆਖਿਓ ਵੀ ਚਾਹੇ ਤੂੰ ਟਾਈਮ ਨਾਲ ਰੋਟੀ ਨਹੀਂ ਦਿੰਦੀ, ਦਵਾਈ ਨਹੀਂ ਦਿੰਦੀ। ਮੈਂ ਆਪਣੇ ਵੱਲੋਂ ਜਿਹੜਾ ਮੇਰਾ ਕੰਮ ਕਰਨ ਵਾਲਾ ਮੈਂ ਕਰ ਦਿੰਦੀ ਆ।
ਤੂੰ ਇਹਨੂੰ ਸੁੱਕੀ ਰੋਟੀ ਦਿਆ ਕਰ, ਜਦੋਂ ਚੋਪੜੀ ਮੰਗੂ ਫਿਰ ਮੈਨੂੰ ਦੱਸੀ, ਮੈਂ ਆਪੇ ਖਵਾ ਲੂੰਗਾ। ਬਿਪਤਾ ਪਾਈ ਸਵੇਰ ਦਾ ਫਾਹੇ ਲਾਇਆ ਉੱਥੇ।
ਕੀ ਬੰਦਾ ਕਰੇ। ਚੱਲ ਕੋਈ ਗੱਲ ਨਹੀਂ, ਹੁਣ ਆਪੇ ਆ ਜਾਂਦੇ ਆ ਨਾ, ਤਾਂ ਆ ਕੇ ਦਵਾਈ ਦੂਈ ਆਪਣੀ ਟਾਈਮ ਨਾਲ ਖਾ ਲੈਣਾ।
ਉਹ ਦਵਾਈ ਲਾ ਕੇ ਲੈ ਜੀ ਤੇ ਨਾਲੇ ਜਾ ਪਾਣੀ ਤੇ ਲਿਆ ਘੁੱਟ।
ਮੈਂ ਲਿਆਉਣੀ ਆ ਪਾਣੀ। ਉੱਥੇ ਹੋ ਜਾਣੇ ਅੰਦਰ ਹੀ।
ਚੱਲ ਆ ਗਿਆ ਮੈਂ।
ਆਜੋ, ਨਾਲ ਚਾਹ ਘੁੱਟ ਬਣਾਉਣੀ ਆ ਤੇ ਆਜੋ ਪੀ ਲਓ।
ਐਰਕਾ ਨਾ ਫੁੱਲ ਜੇ ਪਏ ਆ, ਪਰ ਝੜਦੇ ਜੇ ਜਾਣ ਡਏ ਆ। ਭਾਵੇਂ ਐਰਕਾ ਸੰਤਰੇ ਲੱਗਣ ਹੀ ਇਹਨਾਂ ਨੂੰ, ਨਹੀਂ ਲੱਗਣ ਡਏ ਸੰਤਰੇ ਜੇ ਤੇ। ਮੈਂ ਕਿਹਾ ਲਿਆ ਕੇ ਤੇ ਇੱਥੇ ਨਾਲ ਨਾਲ ਇੱਕ ਅੱਧਾ ਬੂਟਾ ਹੋਰ ਲਾ ਲੈਨੇ ਆ। ਚੱਲ ਇਹ ਆ ਵੀ ਕਰਨ ਵਰਗਾ ਖਾ ਹੀ ਲੈਂਦਾ।
ਰਮਨ ਕੀ ਕਰੀ ਜਾਂਦੀ ਆ?
ਕਰਨਾ ਮੈਂ ਕੀ ਆ, ਆਹ ਵੇਖੋ ਮੈਂ ਵੇਖਣ ਡਈ ਵੀ ਫਲ ਲੱਗਣ ਡਿਆ ਵਾ ਵੇ, ਹਨਾ, ਐਰਕਾ ਭਾਵੇਂ ਲੱਗਣ ਹੀ
ਹਾਂ ਹਾਂ, ਫੁੱਲ ਫਲ ਤੇ ਪਏ ਆ।
ਪਏ ਆ। ਤੇ ਆਹ ਜਿਹੜੀ ਟਹਿਣੀ ਇਹਦੀ ਵਾਢੀ ਦੋ ਹਨਾ, ਐਂ ਲਮਕਣ ਡਈ ਆ, ਪੈਰਾਂ ਪੂਰਾਂ ਨੂੰ ਵੱਜਦੀ ਮੁੜ ਕੇ।
ਇਹ ਵੱਢ ਦਿੰਦੇ ਆ।
ਤੇ ਮੇਰੀ ਗੱਲ ਸੁਣੋ, ਮੈਂ ਕੀਤਾ ਸੀ ਪਿੰਡ ਫੋਨ ਤੇ ਰੁਪਿੰਦਰ ਨੇ ਚੁੱਕਿਆ ਤੇ ਕਹਿਣ ਡਈ ਸੀਗੀ ਵੀ ਹਾਲ ਚਾਲ ਮੈਂ ਪੁੱਛਿਆ ਤੇ ਮੈਂ ਕਿਹਾ ਮੰਮੀ ਨਾਲ ਗੱਲ ਕਰਾ ਦੇ, ਤੇ ਆਂਦੀ ਵੀ ਮੰਮੀ ਨਾਲ ਗੱਲ ਕੀ ਕਰਾਉਣੀ, ਰਾਤੀ ਜ਼ਿਆਦੀ ਹੋ ਗਈ ਸੀਗੀ।
ਹਾਂ। ਕੌਣ, ਮਾਤਾ?
ਆਹੋ, ਕਹਿੰਦੀ ਹੁਣ ਆਹ ਠੀਕ ਨੀ ਆ, ਕਹਿੰਦੀ ਮਾਂ ਪੁੱਤ ਗਏ ਆ ਦਵਾਈ ਲੈਣ ਹੁਣ, ਤੇ ਸਵੇਰ ਦੇ ਗਏ ਆ, ਕਹਿੰਦੀ ਟੈਸਟ ਹੁਣ ਸਾਰੇ ਹੋਣੇ ਆ ਫੇਰ, ਤੇ ਫੇਰ ਦਵਾਈ ਲਿਆਉਣੀ ਆ।
ਠੀਕ ਨਹੀਂ ਆ? ਅੱਛਾ ਅੱਛਾ। ਰਮਨ ਮਾਤਾ ਨਾਲ ਮੂੰਹ ਨਹੀਂ ਰੱਖਦੀ, ਤਲੀ ਤੁਲੀ ਚੀਜ਼ ਕੋਈ ਖਾ ਲੈਂਦੀ ਆ ਤੇ ਫਿਰ।
ਹਾਏ ਹਾਏ ਮੂੰਹ ਨੀ ਰੱਖਦੀ, ਮੇਰੀ ਗੱਲ ਸੁਣੋ, ਜਿੰਦੀ ਜਾਨੇ ਜੀ ਤੇ ਕਰਦਾ ਹੀ ਆ ਚੀਜ਼ ਨੂੰ, ਹੁਣ ਲਾਗੇ ਬਣੀ ਹੋਵੇ ਤੇ ਵੇਖ ਕੇ ਜੀ ਕਰਦਾ ਵਾ, ਨਾਲੇ ਜਿਹੜੀ ਚੀਜ਼ ਬੰਦ ਹੋਵੇ ਨਾ ਉਹਨੂੰ ਜ਼ਿਆਦਾ ਕਰਦਾ, ਤੇ ਕਿਹੜੀ ਚੀਜ਼ ਛੱਡੇ ਤੇ ਕਿਹੜੀ ਖਾਵੇ।
ਆਹੋ, ਇਹ ਤਾਂ ਗੱਲ ਤੇਰੀ।
ਹੁਣ ਡਾਕਟਰ ਤੇ ਹਰ ਇੱਕ ਚੀਜ਼ ਬੰਦ ਕਰੀ ਜਾਣ ਡਏ ਆ।
ਤੇ ਡਾਕਟਰ ਨੇ ਐਡਮਿਟ ਤੇ ਨਹੀਂ ਕੀਤਾ ਕਿਤੇ?
ਨਹੀਂ ਨਹੀਂ, ਆਂਦੀ ਸੀ ਵੀ ਟੈਸਟ ਹੋਣ ਡਏ, ਮੈਂ ਕੀਤਾ ਵਾ ਰੁਪਿੰਦਰ ਨੂੰ, ਉਹਨੂੰ ਲਵਲੀ ਨੂੰ ਫੋਨ ਤੇ ਆ ਜਾਣਾ ਵਾ।
ਅੱਛਾ,
ਤੇ ਮੈਂ ਕਿਹਾ ਚੱਲ ਜਦੋਂ ਆਊ ਨਾ ਤੇ ਮੈਨੂੰ ਦੱਸੀ ਮੇਰੀ ਭੈਣ, ਤਾਂ ਹੁਣ ਮੈਨੂੰ ਜਾਣਾ ਹੀ ਪੈਣਾ ਵਾ, ਚੱਲ ਜਾ ਕੇ ਫਿਰ ਖਬਰ ਤੇ ਲੈ ਕੇ ਆਉਂਗੀ। ਤਾਂ
ਚੱਲ ਵੇਖ ਲਾ, ਪਹਿਲਾਂ ਪਤਾ ਤਾਂ ਕਰ ਲਾ ਵੀ ਆਉਂਦੇ ਆ ਸ਼ਾਮਾਂ ਤੱਕ।
ਨਹੀਂ ਆ ਜਾਣਾ ਵਾ ਆਂਦੀ ਸ਼ਾਮਾਂ ਨੂੰ, ਉਹਦੀ ਫੋਨ ਤੇ ਤਾਂ ਗੱਲ ਹੋਣ ਡਈ, ਆਂਦਾ ਵੀ ਰਿਪੋਰਟਾਂ ਮਿਲ ਜਾਣੀਆਂ ਤੇ ਫਿਰ ਦਵਾਈ ਲੈ ਕੇ ਅਸੀਂ ਆਏ ਖੜੇ।
ਚੱਲ ਵੇਖ ਲਈ, ਜੇ ਆਉਂਦੇ ਆ ਤੇ ਫਿਰ ਚੱਲ ਮਾਰਾਂ ਹੀ ਚੱਕਰ।
ਉਦਾਂ ਤੇ ਮੈਂ ਕਿਹਾ ਚੱਲ ਤੁਸੀਂ ਕਹਿਣ ਡਏ 4 ਦਿਨ ਖਲੋ ਕੇ ਚੱਲ ਜੂੰਗੀ, ਹੁਣ ਜਾਣਾ ਹੀ ਪੈਣਾ ਵਾ। ਉਦਾਂ ਤਾਂ ਕੋਈ ਗੱਲ ਨਹੀਂ ਹੁੰਦੀ, ਹੁਣ ਭਰਜਾਈ ਆਈ ਆ, ਕੀ ਕਹੂਗੀ ਵੀ ਮੈਂ ਦੱਸਿਆ ਵੀ ਆ ਵੀ ਠੀਕ ਨਹੀਂ ਆ ਤੇ ਤਾਂ ਵੀ ਨਹੀਂ ਉਹ ਫੇਰਾ ਮਾਰਿਆ। ਤੇ ਕਰਨ ਦੀ ਬੱਸ ਆਈ ਨੀ ਗੀ ਅਜੇ ਤੱਕ, ਸਕੂਲੋਂ ਆਇਆ ਹੀ ਨੀ ਗਾ।
ਚੱਲ ਕਰਨ ਆ ਜਾਂਦਾ ਵਾ।
ਆ ਮੈਂ ਉਡੀਕਣ ਡਈ ਸਗੋਂ ਵੀ ਆਣ ਕੇ ਰੋਟੀ ਪਾਣੀ ਖਾਂਦਾ। ਤੇ
ਚੱਲ ਵੇਖ ਲਈ, ਜੇ ਆ ਫੋਨ ਕਰਕੇ ਜੇ ਤੇ ਆ ਗਏ ਹੋਣਗੇ ਤੇ ਚੱਲ ਜੀ ਫਿਰ, ਮਾਰਾਂ ਹੀ ਚੱਕਰ ਹੈ।
ਆ ਨਹੀਂ ਹੁਣ ਮੈਂ ਵੇਖ ਲੈਨੀ ਆ, ਕੱਲ ਨੂੰ ਜਿੱਦਣ ਟਾਈਮ ਲੱਗੂ ਉਦਣ ਹੀ ਜਾਊਂਗੀ, ਕਿ ਹੁਣ ਤੁਹਾਡਾ ਵੀ ਕੰਮ ਦਾ ਵੇਖਣਾ, ਛੁੱਟੀ ਵਾਲੇ ਦਿਨ ਹੀ ਜਾਣਾ। ਉਹ ਸਕੂਲ ਮੁੰਡਾ ਚਲ ਜਾਂਦਾ, ਤੁਸੀਂ ਕੰਮ ਤੇ ਚਲ ਜਾਂਦੇ, ਤਾਂ ਮੁੜ ਕੇ ਭਾਵੇਂ ਸਮਾਨ ਸਾਰਾ ਕੋਈ ਬੋਰੀ 'ਚ ਪਾਵੇ, ਜਿਹੜੇ ਚਾਰ ਭਾਂਡੇ ਹੈਗੇ ਤੇ ਗਾਂਹ ਜਾਵੇ।
ਆਹੋ, ਇਹ ਤਾਂ ਤੇਰੀ ਗੱਲ ਸਹੀ ਹੈ।
ਆਹੋ, ਤੇ ਉਹ ਕੀ ਖਾਣਾ ਅੱਜ, ਮੈਂ ਕੀ ਬਣਾਵਾਂ ਸਬਜ਼ੀ?
ਚੱਲ ਜੋ ਮਰਜ਼ੀ ਬਣਾ ਲਈ।
ਜੋ ਮਰਜ਼ੀ ਕੀ ਜੋ ਖਾਣਾ ਨਿਆਣੇ ਤੇ ਤਰੀ ਵਾਲੀ ਸਬਜ਼ੀ ਉਹ ਖਾਂਦਾ ਜੇ, ਸੁੱਕੀ ਸਬਜ਼ੀ ਨੂੰ ਮੂੰਹ ਨੀ ਲਾਉਂਦਾ ਕਿਸੇ ਨੂੰ।
ਚੱਲ ਜੋ ਕਹਿੰਦਾ ਤਾਂ ਉਹ ਬਣਾ ਲਾ।
ਚਲ ਠੀਕ ਆ।
ਆਹ ਚੰਗਾ।
ਚੱਲ ਮੇਰਾ ਵੀ ਇਰਾਦਾ ਵਾ ਵੀ ਜਾ ਕੇ ਮਾਤਾ ਨੂੰ ਵੇਖ ਹੀ ਆਵਾਂ, ਕਿੰਨਾ ਹੀ ਚਿਰ ਹੋ ਗਿਆ ਮੈਨੂੰ ਵੀ ਗਈ ਨੂੰ। ਅੱਗੇ ਮੈਂ ਸਗੋਂ ਝੱਟ ਚੱਲ ਜਾਂਦੀ ਹੁੰਦੀ ਹਾਂ। ਵੇਖਨੀ ਆ ਜਿੱਦਣ ਇਹਨਾਂ ਨੂੰ ਛੁੱਟੀ ਹੁੰਦੀ ਨਾ, ਹੋ ਕੇ ਆਉਂਦੀ ਉੱਦਣ ਮੈਂ।
ਮੰਮੀ ਕਿੱਥੇ ਬੈਠੀ ਜੀ?
ਆਹੋ ਪੁੱਤ, ਬਹਿ ਗਈ, ਖਾ ਲਿਆ ਰੋਟੀ ਪਾਣੀ ਨਾ?
ਹਾਂ, ਰੋਟੀ ਪਾਣੀ ਖਾ ਲਿਆ ਵਾ।
ਹਾਂ, ਹੁਣ ਕੀ ਕਰਨਾ?
ਮੈਂ ਤੇ ਜਾਣਾ ਉਹ ਖੇਡਣ, ਉਹ ਮੁੰਡੇ ਫੋਨ ਕਰਨ ਡੇ ਵੀ ਤੁਹਾਡਾ ਮੈਚ ਆ, ਤੇ ਮੈਂ ਕਿਹਾ ਚੱਲ ਖੇਡ ਆਉਂਦੇ 2 ਕੁ ਮਿੰਟ।
ਪੁੱਤ, ਖੇਡਣ ਤੇ ਤੂੰ ਜਾਣਾ ਵਾ, ਪਰ ਇੱਕ ਗੱਲ ਮੇਰੀ ਵੀ ਧਿਆਨ ਨਾਲ ਸੁਣ। ਤੈਨੂੰ ਪਤਾ ਵਾ ਵੀ ਤੇਰੇ ਤੇ ਅਸੀਂ ਕਿੰਨਾ ਖਰਚਾ ਲਾਉਣ ਡਏ ਆ। ਹੁਣ ਐਡਮਿਸ਼ਨ ਵਾ, ਕਿੰਨੇ ਪੈਸੇ ਲੱਗੇ, 20,000 ਰੁਪਈਆ ਹੁਣ ਉਹਨਾਂ ਨੇ ਲਿਆ।
ਓਏ ਮੰਮੀ, ਉਹ ਤੇ ਹੈ ਵਾ।
ਅਜੇ ਕਿਤਾਬਾਂ ਲਿਆਉਣ ਵਾਲੀਆਂ, ਕਿੰਨੇ ਕੰਮ ਕਰਨ ਵਾਲੇ ਆ।
ਓਏ ਉਹ ਤੇ ਗੱਲ ਹੈ ਵਾ, ਤੇ ਮੇਰਾ ਇਰਾਦਾ ਵੀ ਚੱਲ 2 ਕੁ ਮਿੰਟ ਲੱਗਣੇ ਮੈਨੂੰ, ਮੇਰੇ ਖਿਆਲ ਨਾਲ 4 ਵਜੇ।
2 ਮਿੰਟ ਲੱਗਣੇ, ਤੂੰ ਹੁਣ ਦੇ ਗਏ ਨੇ, ਸ਼ਾਮਾਂ ਨੂੰ ਆਉਣਾ ਵਾ। ਤੇ ਮੇਰੀ ਸੁਣ ਗੱਲ ਪੁੱਤ,
ਓਏ ਹਜੇ ਤੇ 4 ਵਜੇ ਆ ਮੰਮੀ, ਮੈਂ ਆ ਜਾਣਾ 6 ਕੁ ਵਜੇ ਤੱਕ।
ਅਸੀਂ ਤੈਨੂੰ ਪੜ੍ਹਾਉਣ ਦੇ ਚੱਕਰ ਦੇ ਵਿੱਚ ਨਾ ਕਿਤੇ ਆ ਕੁੱਲੇ ਵੀ ਨਹੀਂ ਪਾਏ। ਵੇਖ ਲੈ ਸਾਡੇ ਘਰ ਦੇ ਹਾਲਾਤ, ਜੇ ਕੋਈ ਭੈਣ ਭਰਾ ਆਉਂਦਾ ਨਾ ਤਾਂ ਸਾਨੂੰ ਮਖੌਲ ਕਰਦਾ ਵਾ ਵੀ ਇਹੋ ਜਿਹੇ ਘਰ ਵਿੱਚ ਰਹਿੰਦੇ ਜੇ। ਕਾਹਦਾ ਕਰਕੇ ਵੀ ਇੱਕ ਸਾਡਾ ਪੁੱਤ ਪੜ੍ਹ ਜੇ ਤੇ ਚੱਲ ਸਾਡੇ ਵੀ ਦਿਨ ਚੰਗੇ ਆਉਣਗੇ, ਅਸੀਂ ਵਧੀਆ ਤਰੀਕੇ ਨਾਲ ਪੜ੍ਹਾਵਾਂਗੇ।
ਕੋਈ ਗੱਲ ਨਹੀਂ ਮੰਮੀ।
ਤੇ ਪੁੱਤ ਇਹੋ 2 ਸਾਲ ਤੇਰੇ ਕੋਲ ਵਾ, ਤੇ ਧਿਆਨ ਨਾਲ ਪੜ੍ਹ ਲਾ।
ਮੰਮੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਹੜੇ ਰਿਸ਼ਤੇਦਾਰ ਗੱਲਾਂ ਕਰਦੇ ਆ ਨਾ, ਜਦੋਂ ਆਪਾਂ ਥੋੜ੍ਹੇ ਜਿਹੇ ਸੌਖੇ ਜਿਹੇ ਹੋ ਗਏ ਨਾ, ਬਾਅਦ 'ਚ ਉਹਨਾਂ ਨੇ ਤੁਹਾਡੇ ਘਰ ਆਇਆ ਕਰਨਾ ਵਾ।
ਪੁੱਤ, ਸੌਖੇ ਗੱਲਾਂ ਨਾਲ ਨਹੀਂ ਹੋਣਾ, ਮਿਹਨਤ ਕਰਨੀ ਪੈਣੀ ਆ। ਪੜ੍ਹੇਗਾ, ਕੋਈ ਟੈਸਟ ਦਵੇਂਗਾ, ਟੈਸਟ ਪਾਸ ਕਰੇਂਗਾ, ਫੇਰ ਨੌਕਰੀ ਮਿਲਣੀ ਆ।
ਓਏ ਉਹ ਤੇ ਗੱਲ ਹੈ ਵਾ, ਮੈਂ ਆ ਜਾਣਾ ਯਾਰ ਛੇਤੀ, ਕੋਈ ਗੱਲ ਨਹੀਂ, ਆਣ ਕੇ ਕਰ ਲਾਂਗਾ। ਚਲੋ।
ਕਰਨ, ਤੂੰ ਮੇਰੀ ਗੱਲ ਨਹੀਂ ਮੰਨਣੀ।
ਓ
ਜਿਹੜੇ ਮੁੰਡਿਆਂ ਦੇ ਨਾਲ ਤੂੰ ਫਿਰਦਾ ਵਾਂ, ਖੇਡਦਾ ਵਾਂ, ਮੇਰੀ ਗੱਲ ਸੁਣ ਉਰਾਂ ਨਾਲੇ।
ਹਾਂਜੀ, ਹੁਣ ਕੀ ਰਹਿ ਗਿਆ ਵਾ?
ਰਹਿਣਾ ਕੀ ਆ?
ਹਾਂ।
ਆ ਜਿਹੜਾ ਟਰੈਕਟਰ ਉਹਨਾਂ ਨੇ ਲਾਇਆ ਨਾ, ਉਹਨੂੰ ਕਹੋ ਵੀ ਲੈ ਜਾ। ਇਹ ਪਛਵਾੜ ਵਾ ਵੀ ਜਿਹੜੀ ਚੀਜ਼ ਵਾਧੂ ਘਾਟੂ ਹੋਈ ਚੁੱਕੀ ਤੇ ਇੱਧਰ ਲਾ ਕੇ, ਜਿਹੜੀ ਚੀਜ਼ ਵਾਧੂ ਘਾਟੂ ਹੋਈ ਤੇ ਚੁੱਕੀ ਤੇ ਇੱਧਰ ਲਾ ਕੇ। ਅਸੀਂ ਬੋਲਦੇ ਨਹੀਂ ਤਾਂ ਕਰਕੇ।
ਉਹ ਮੈਂ ਤੈਨੂੰ ਕਿਹਾ ਸੀ ਵੀ ਚੱਲ ਫਰਸ਼ ਜੇ ਤੇਰਾ ਪੈ ਗਿਆ ਤਾਂ ਯਾਰ ਲੈ ਜਾ ਟਰੈਕਟਰ ਹਨਾ, ਵੀ ਲੱਗਾ ਵਾ ਵੀ ਘਰ ਜੀ, ਤੇ ਕਹਿੰਦਾ ਵੀ ਯਾਰ ਥੋੜਾ ਟਾਈਮ ਲੱਗਣਾ ਅਜੇ।
ਕਿੰਨਾ ਕੁ ਚਿਰ ਲੱਗਣਾ ਵਾ?
ਚੱਲ ਕੋਈ ਗੱਲ ਨਹੀਂ, ਛੱਡ ਉਹਨੇ ਨੂੰ, ਮੈਂ ਕਰ ਦਿੰਦਾ ਫੋਨ ਵੀ ਆ ਆਪਣਾ ਟਰੈਕਟਰ ਲੈ ਜਾ।
ਇਹ ਇੱਕ ਬੰਨੇ ਸੁਹਾਗਾ ਲਾਇਆ ਵਾ, ਜਿੰਦਰਾ ਲਾਇਆ ਵਾ, ਇਹ ਵੀ ਘਰ ਵਾ, ਉਹਨਾਂ ਦੀਆਂ ਚੀਜ਼ਾਂ ਵਾ, ਉਹਨਾਂ ਨੂੰ ਆਪਣੇ ਘਰ ਲਾਉਂਦਿਆਂ ਸ਼ਰਮ ਆਉਂਦੀ ਆ ਤੇ ਇੱਥੇ ਜਿਹੜੀ ਚੀਜ਼ ਮਰਜ਼ੀ ਲਾਤੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਉਹਨਾਂ ਨੂੰ ਫੋਨ, ਤਾਂ ਧਿਆਨ ਕੇ ਲੈ ਜਾਂਦੇ ਆ।
ਜੇ ਹੁਣੇ ਮੀਂਹ ਪੈ ਜਾਏ ਨਾ ਤੇ ਲੈਣ ਆ ਜਾਣਾ, ਤੇ ਮੁੜ ਕੇ ਸਾਡਾ ਜਿਹੜਾ ਘਰ ਵਾ ਨਾ ਸਾਰਾ ਕੱਦੂ ਕਰ ਜਾਣਾ ਇੱਥੇ, ਨਾ ਅੰਤਰਾ ਕਿਤੇ ਬੰਦਾ ਉਧਰ ਨੂੰ ਜਾ ਸਕਦਾ ਤੇ ਨਾ ਹੋਰ।
ਉਹ ਚਲੋ ਉਹ ਤਾਂ ਗੱਲ ਹੈ ਵਾ, ਕੋਈ ਗੱਲ ਨਹੀਂ, ਮੈਂ ਉਹਨੂੰ ਫੋਨ ਕਰ ਦਿੰਦਾ, ਧਿਆਨ ਕੇ ਲੈ ਜਾਂਦੇ, ਮੈਂ ਫਿਰ ਖੇਡਣ ਤੇ ਮੈਂ ਉਹਨੂੰ ਫੋਨ ਕਰ ਦਿੰਦਾ ਜੱਸੇ ਨੂੰ।
ਵੇਖ ਲੈ ਇਹਦੀਆਂ ਗੱਲਾਂ, ਜਿਨ੍ਹਾਂ ਦੇ ਨਾਲ ਖੇਡਦਾ ਵਾ ਨਾ ਉਹ ਤੇ ਅਵਾਰਾ ਹੋਏ ਹੀ ਹੋਏ ਆ, ਪਰ ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਮੇਰਾ ਮਾਂ ਪਿਓ ਮੈਨੂੰ ਕਿੱਦਾਂ ਪੜ੍ਹਾਉਣ ਡਏ ਆ। ਕਿਤੇ ਨਾ ਹੀ ਸਵਾਦ ਦਾ ਖਾਧਾ ਤੇ ਨਾ ਸਵਾਦ ਦਾ ਪਾਇਆ ਵੀ ਸਾਡਾ ਪੁੱਤ ਪੜ੍ਹ ਜੂਗਾ, ਕਿਸੇ ਚੰਗੀ ਨੌਕਰੀ ਤੇ ਲੱਗ ਜੂਗਾ ਤੇ ਦਿਨ ਮੋੜ ਆਉਣਗੇ। ਪਰ ਨਾ ਜੀ, ਇਹਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਵੀ ਮੈਂ ਕੋਈ ਕੰਮ ਧੰਦਾ ਕਰ ਲਾਂ। ਨਾ ਪਿਓ ਦੇ ਨਾਲ ਹੀ ਕੋਈ ਕੰਮ ਕਰਾ ਦੇ, ਖਾਲੀ ਕਹਿਣ ਡਈ ਖਾਲਣ ਵਾਲੀ ਆ। ਨਾ ਜੀ, ਇਹਨੂੰ ਕੋਈ ਪਤਾ ਨਹੀਂ। ਉਹ ਅਜੇ ਕਹਿੰਦਾ ਹੀ ਨਹੀਂਗਾ ਵੀ ਚੱਲ ਮੈਨੂੰ ਕੀ ਕਵਾਂ, ਨਿਆਣਾ ਵਾ, ਪੜ੍ਹ ਲਿਖ ਕੇ ਤੇ ਕਿਸੇ ਕੰਮ ਤੇ ਲੱਗੂਗਾ। ਜੇ ਇਹਨੂੰ ਮੈਂ ਇਹਨਾਂ ਕੰਮਾਂ ਵਿੱਚ ਲਾਤਾ ਤੇ ਪੜ੍ਹਾਈ ਵਾਲੇ ਦਾ ਧਿਆਨ ਨਹੀਂ ਜਾਣਾ।
ਹਾਏ ਹਾਏ, ਮਾੜੇ ਬੰਦੇ ਦਾ ਵੀ ਕੀ ਆ, ਲਾਈਟ ਬੰਦ ਹੋ ਗਈ ਆ, ਪਤਾ ਨਹੀਂ ਕਦੋਂ ਆਉਣੀ ਆ। ਅਜੇ ਮੈਂ ਕੰਮ ਕਰਨਾ ਸੀ ਰਸੋਈ ਦੇ ਵਿੱਚ, ਇਨਵੇਟਰ ਹੋਵੇ ਚੱਲ ਲਾਈਟ ਤੇ ਜਗਦੀ ਹੋਵੇ। ਗਵਾਂਢੀਆਂ ਨੇ ਵੀ ਨਹੀਂ ਕੋਈ ਜਗਾਈ ਲਾਈਟ, ਇੱਧਰ ਵਾਲੀ ਜਗਦੀ ਹੋਵੇ ਤੇ ਚੱਲ ਮਾੜਾ ਮੋਟਾ ਲੋ ਆਉਂਦੀ ਆ। ਹੁਣ ਕੀ ਕਰਾਂ, ਪਤਾ ਨਹੀਂ ਕਦੋਂ ਬੱਤੀ ਆਉਣੀ ਆ। ਇਹ ਵੀ ਪਿਓ ਪੁੱਤ ਪਤਾ ਨਹੀਂ ਕਿਹਦੇ ਲਾਗੇ ਖਲੋ ਗਏ ਆ। ਉਡੀਕ ਲੈਨੀ 10 ਮਿੰਟ ਉੱਥੇ ਬੱਤੀ, ਫੁਲਕੇ ਲਾਉਣੇ ਆ, ਠਹਿਰ ਕੇ ਲਾ ਦੂੰਗੀ ਫਿਰ, ਹੋਰ ਕੀ ਕਰਾਂ। ਚੱਲ ਨੌਕਰੀ ਮਿਲ ਗਈ, ਮੇਰਾ ਤੇ ਇਹੋ ਹੀ ਇਰਾਦਾ ਵਾ ਵੀ ਇੱਕ ਇਨਵੇਟਰ ਵੀ ਮਾੜਾ ਜਿਹਾ ਲਵਾ ਛੱਡੀਏ। ਲੋ ਲਾ ਦੀ ਤੇ ਲੋੜ ਪੈਂਦੀ ਆ ਨਾ, ਹੋਰ ਕੰਮ ਤੇ ਸਾਰੀ ਜਾਂਦੇ ਆ। ਜੇ ਹੁਣ ਬੱਤੀ 2 ਘੰਟੇ ਨਾ ਆਈ ਤੇ ਕੀ ਕਰੂੰਗੀ? ਅੱਜ ਤੇ ਮੋਮਬੱਤੀ ਵੀ ਕੋਈ ਹੈ ਨੀ ਗੀ, ਰੋਟੀ ਪਾਣੀ ਕਿੱਦਾਂ ਪਕਾਉਂਗੀ? ਬੜਾ ਔਖਾ ਹੋ ਜਾਣਾ ਵਾ। ਨਿਆਣੇ ਨੇ ਤਾਂ ਮੰਗਣੀ ਆ ਨਾ, ਆਪ ਤੇ ਬੰਦਾ ਹੌਸਲਾ ਕਰ ਲੂਗਾ। ਚੱਲ ਬਹਿ ਜਾਂਦੀ 10 ਮਿੰਟ ਹੋਰ, ਫਿਰ ਕੀ ਕਰਾਂ, ਉਡੀਕ ਲੈਨੀ ਆ ਬੱਤੀ। ਖਰੇ ਇੰਨਾ ਚਿਰ ਕਿੱਦਾਂ ਲੰਘਣਾ ਵਾ ਸਾਡਾ। ਗਰੀਬੀ ਦੇ ਵੀ ਕੋਈ ਹਾਲ ਨਹੀਂ ਗੇ ਅੰਤਰ। ਚੱਲ ਜ਼ਿਆਦਾ ਨਹੀਂ, ਕਮ ਸੇ ਕਮ ਆਪਣੀਆਂ ਜ਼ਰੂਰਤਾਂ ਤੇ ਬੰਦੇ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਹੀ ਆ ਨਾ।